ਮੈਂ ਚਰਨਜੀਤ ਕੌਰ, ਇੱਥੇ ਫਾਰਮ ਸੁਪਰਡੈਂਟ ਹੈਗੀ ਹਾਂ।
ਮੈਡਮ, ਇੱਕ ਪਟਿਆਲਾ ਗੇਟ ਅੱਗ ਲੱਗੀ ਜੀ, ਉਹਨਾਂ ਨੇ ਤੁਹਾਡੇ ਮੁਲਾਜ਼ਮਾਂ ਤੇ ਦੋਸ਼ ਲਾਏ ਨੇ ਕਿ ਤੇਜ਼ ਹਵਾ ਦੇ ਵਿੱਚ ਉਹਨਾਂ ਨੇ ਅੱਗ ਲਾਈ, ਜਿਹਦੇ ਕਰਕੇ ਸਾਡੇ ਘਰ ਦੇ ਵਿੱਚ ਅੱਗ।
ਨਹੀਂ, ਇਹ ਸਭ ਮੇਰੇ ਤਿੰਨੋਂ ਹੀ ਜਿਹੜੇ EMPLOYEES ਨੇ ਇੱਧਰ ਵਾਲੀ ਸਾਈਡ 'ਤੇ, ਸੜਕ ਤੋਂ ਦੂਸਰੀ ਸਾਈਡ 'ਤੇ, ਦਫ਼ਤਰ ਵਾਲੀ ਸਾਈਡ 'ਤੇ ਸੀਗੇ ਔਰ ਉਸ ਤੋਂ ਪਹਿਲਾਂ ਅਸੀਂ ਲੰਚ ਕਰਕੇ ਹਟੇ ਹਾਂ, ਤਾਂ ਸਾਫ਼ ਸਫਾਈ ਇੱਧਰੋਂ ਹੀ ਚੱਲ ਰਹੀ ਹੈ। ਅੱਗ ਕਿਸੇ ਨੇ ਸਾਡੇ ਵੱਲੋਂ ਕਿਸੇ ਨੇ ਨਹੀਂ ਲਾਈ ਅਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਧੂੰਆਂ ਉੱਡ ਰਿਹਾ, ਕਿਉਂਕਿ ਇੱਥੇ ਸਾਹਮਣੇ ਬੈਠੇ ਸੀਗੇ, ਤਾਂ ਨਾਲ ਦੀ ਨਾਲ ਮੈਂ ਇਹਨਾਂ ਨੂੰ ਕਿਹਾ ਵੀ ਦੇਖੋ ਕੀ ਹੋਇਆ। ਤਾਂ ਇਹ ਮੁਲਾਜ਼ਮ ਜਾ ਕੇ ਦੇਖਿਆ ਕਿ ਉੱਥੇ ਅੱਗ ਲੱਗੀ ਹੈ, ਫਾਰਮ ਵਾਲੀ ਸਾਈਡ 'ਤੇ ਵੀ ਅੱਗ ਲੱਗੀ ਹੈ ਅਤੇ ਉੱਧਰ ਜ਼ਿਆਦਾ ਧੂੰਆਂ ਲੱਗ ਰਿਹਾ ਸੀਗਾ। ਤਾਂ ਫਿਰ ਇੱਧਰੋਂ ਅਸੀਂ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਗੋਂ ਸਾਰੇ ਹੀ ਬੰਦੇ ਆਲੇ ਦੁਆਲੇ ਹੋਰ ਵੀ ਜਿਹੜੇ ਬੱਚੇ ਸੀਗੇ, ਆ ਕੇ ਉਹਨਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ।
ਪਰ ਤੁਹਾਡੇ ਟੋਬੇ ਦੇ ਵਿੱਚ ਵੀ ਜਿਹੜੀ ਅੱਗ ਲੱਗੀ ਹੋਈ, ਜੇ ਤੁਸੀਂ ਕਹਿ ਰਹੇ ਹੋ ਕਿ ਬਾਹਰਲੇ ਪਾਸੇ ਲੱਗੀ, ਫਿਰ ਟੋਬੇ ਦੇ ਵਿੱਚ ਅੱਗ ਕਿਸ ਤਰ੍ਹਾਂ ਲੱਗ ਗਈ ਜੀ?
ਉਹ ਹੁਣ ਇਹੀ ਤੇ ਪਤਾ ਨਹੀਂ ਵੀ ਕਿੱਥੋਂ ਲੱਗੀ ਅੱਗ।
ਹਾਂ ਹਾਂ
ਤੇ ਇਸ ਵਾਰੀ ਤਾਂ ਕਿਉਂਕਿ ਘਾਹ ਹੈ, ਆਹ ਦੇਖੋ ਇੱਧਰ ਵੀ ਸਾਰੇ ਆਲੇ ਦੁਆਲੇ ਸੁੱਕੇ ਪੱਤੇ ਹੁੰਦੇ ਨੇ, ਉਹ ਸੁੱਕੇ ਪੱਤਿਆਂ ਕਰਕੇ ਉਹ ਸਾਰਾ ਟੈਂਕ ਪੱਤੇ ਹੈਗੇ ਨੇ, ਉਹ ਅੱਗ ਕਿੱਥੋਂ ਆਈ ਆ ਉਹਦਾ ਕੁਛ ਨਹੀਂ ਪਤਾ।
ਉਹ ਕਹਿੰਦੇ ਨੇ ਅਸੀਂ ਪਹਿਲਾਂ ਵੀ ਕਈ ਵਾਰੀ ਦਫ਼ਤਰ ਨੂੰ ਇਸ ਚੀਜ਼ ਨੂੰ ਲੈ ਕੇ ਇਨਫੋਰਮ ਕੀਤਾ ਕਿ ਜਿਹੜੀ ਅੱਗ ਹੈ ਉੱਥੇ ਨਾ ਲਗਾਇਆ ਕਰੋ, ਵੀ ਥੋੜ੍ਹੇ ਪਿੱਛੇ ਕਰਕੇ ਲਾਇਆ ਕਰੋ, ਪਰ ਫਿਰ ਵੀ ਉਹਨਾਂ ਵੱਲੋਂ।
ਨਹੀਂ, ਮੇਰੇ ਕੋਲੇ ਅੱਜ ਤੱਕ ਕੋਈ ਇਹੋ ਜਿਹੀ ਰਿਪੋਰਟ ਨਹੀਂ ਆਈ ਕਿ ਉੱਥੇ ਅੱਗ ਲਗਾਈ ਜਾ ਰਹੀ ਹੈ ਜਾਂ ਕੋਈ ਉਸਨੂੰ ਰੋਕਿਆ ਜਾ।
ਸ਼ਾਨ ਕੁਮਾਰ।
ਕੀ ਹੋਇਆ ਸੀ ਪੂਰੇ, ਕਿਸ ਤਰ੍ਹਾਂ ਤੁਹਾਡੇ ਘਰ 'ਚ ਅੱਗ ਲੱਗੀ?
ਵੀਰ ਜੀ, ਉਰੇ ਜਿਹੜੇ ਮੱਛੀ ਤਲਾਅ ਵਾਲੇ, ਉਹਨਾਂ ਨੇ ਪਹਿਲਾਂ ਉਰੇ ਅੱਗ ਲਾਈ ਹੈ। ਹਵਾ ਤੇਜ਼ ਸੀ, ਉਹਦੇ ਕਰਕੇ ਸਾਡੇ ਸ਼ੈੱਡ ਨੂੰ ਅੱਗ ਲੱਗੀ, ਉਦੋਂ ਸਾਡੇ ਸਾਰੇ ਕਰੋਕਰੀ ਨੂੰ ਅੱਗ ਲੱਗ ਚੁੱਕੀ। ਅਸੀਂ ਉਹਨਾਂ ਨੂੰ ਇੱਕ ਵਾਰੀ ਪਹਿਲਾਂ ਵੀ ਕਿਹਾ ਵੀ ਝਾੜੀਆਂ ਵੱਢ ਕੇ ਆਪਦੀ ਸਾਈਡ ਤੇ ਰੱਖ ਲਿਆ ਕਰੋ, ਫਿਰ ਅੱਗ ਲਾ ਲਿਆ ਕਰੋ। ਇਹ ਇਹਨਾਂ ਨੇ ਕੋਈ ਨਾ ਸਾਡੀ ਕੋਈ ਗੱਲ ਅਣਸੁਣੀ ਕਰਤੀ, ਆਦਾ ਨਤੀਜਾ ਸਾਨੂੰ ਭੁਗਤਣਾ ਪੈ ਰਿਹਾ।
ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਬਾਈ ਜੀ ਬਹੁਤ ਆ ਜੀ, ਦੇਖਾਂਗੇ ਜੀ ਕਿੰਨਾ ਕੁ ਨੁਕਸਾਨ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਤੇ ਘਰ 'ਚ ਕੌਣ ਕੌਣ ਸੀ ਹੋਰ?
ਜਦੋਂ ਬੱਚੇ ਛੋਟੇ ਸੀ ਜੀ ਦੋ ਇਕੱਲੇ ਤੇ ਉਹਨਾਂ ਦੀ ਮਾਂ ਸੀ ਨਾਲ ਜੀ, ਉਹਨਾਂ ਦਾ ਫੋਨ ਆਇਆ, ਫਿਰ ਸਾਰੇ ਭੱਜ ਕੇ ਆਏ ਨੇ।
ਓਕੇ।
ਆਪਣਾ ਕਰੋਕਰੀ ਦਾ ਕੰਮ ਹੈ ਜੀ।
ਮੇਰੇ ਜਨੇ
ਨਹੀਂ ਜੀ, ਕੀ ਹੋਇਆ ਸੀ, ਪੂਰੀ ਘਟਨਾ ਕੀ ਹੋਈ, ਕਿੰਨੇ ਲੱਗ?
ਤਕਰੀਬਨ 3 ਕੁ ਵਜੇ ਦਾ ਟਾਈਮ ਹੋਊਗਾ ਜੀ। ਅਸੀਂ ਬਾਹਰ ਖੜੇ ਸੀ ਗਲੀ ਦੇ ਇਹ ਤੇ ਇੱਥੇ ਨਾ ਬਹੁਤ ਜ਼ਿਆਦਾ ਧੂੰਆਂ ਨਿਕਲ ਰਿਹਾ ਸੀ। ਅਸੀਂ ਜਦੋਂ ਅੰਦਰ ਆ ਕੇ ਦੇਖਿਆ, ਇਹ ਚਾਰੋਂ ਪਾਸੋਂ ਘਰ ਲੋਕ ਸੀ, ਬੱਚੇ ਘਰ ਦੇ ਅੰਦਰ ਸੀਗੇ, ਲੇਡੀ ਸੀਗੀਆਂ ਤੇ ਦੋ ਛੋਟੇ ਛੋਟੇ ਬੱਚੇ, ਚਾਰ ਬੱਚੇ ਸੀਗੇ ਅੰਦਰ। ਤੇ ਸਾਰੇ ਘਰ ਦੇ ਪਿਛਲੇ ਪਾਸੇ ਘਰ ਦੇ ਦੇਖਿਆ ਤੇ ਬਹੁਤ ਜ਼ਬਰਦਸਤ ਧੂੰਆਂ ਉੱਠ ਰਿਹਾ ਸੀ, ਅੱਗਾਂ ਦੀ ਲਪਟਾਂ ਲੜ ਰਹੀ। ਜੋ ਕਿ ਮੈਂ ਦੇਖਿਆ, ਫਟਾਫਟ ਪਾਈਪ ਚੱਕਿਆ, ਘਰਦਿਆਂ ਨੂੰ ਬਾਹਰ ਕੱਢਿਆ, ਸਾਰਾ ਗੁਆਂਢ ਇਕੱਠਾ ਹੋ ਗਿਆ, ਆਂਦੇ ਆਂਦੇ ਇਕੱਠੇ ਹੋ ਗਏ। ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਉੱਪਰੋਂ ਜਾ ਕੇ ਦੇਖਿਆ ਵੀ ਪਿਛਲੇ ਪਾਸੇ ਇਹਨਾਂ ਦੀ ਕੰਧ ਦੇ ਨਾਲ ਨਾ ਜੀ ਫੋਰੈਸਟ ਆਪਣਾ ਫਿਸ਼ ਵਾਲਿਆਂ ਦੀ, ਫੋਰੈਸਟ ਵਾਲਿਆਂ ਦੀ ਜਗ੍ਹਾ ਪਈ ਹੈ, ਤਲਾਬ ਜਿਹੇ ਨੇ ਖਾਲੀ। ਇੱਕ ਉਹ ਖਾਲੀ ਤਲਾਬ ਦੇ ਵਿੱਚ ਝਾੜੀਆਂ ਝੁੜੀਆਂ ਨੂੰ ਇਹਨਾਂ ਨੇ ਅੱਗ ਲਾਈ ਹੋਣੀ ਕੋਈ ਅੱਧਾ ਘੰਟਾ ਘੰਟਾ ਪਹਿਲਾਂ। ਉਹ ਅੱਗ ਦੀਆਂ ਲਪਟਾਂ ਹਵਾ ਦੇ ਨਾਲ ਆ ਕੇ ਇਹਨਾਂ ਦੇ ਘਰ ਵੱਲ ਆ ਗਈਆਂ। ਉਹ ਘਰ ਦੇ ਵਿੱਚ ਲਾ ਕੇ ਘੱਟੋ ਘੱਟ ਇਹਨਾਂ 20-25 ਲੱਖ ਰੁਪਏ ਦਾ ਜਿਹੜਾ ਇਹਨਾਂ ਦਾ ਸੀਗਾ, ਚਾਰ ਏਸੀ ਫੁੱਕ ਗਏ ਔਰ ਜਿਹੜਾ ਕਰੋਕਰੀ ਦਾ ਇਹਨਾਂ ਦਾ ਸਮਾਨ ਸੀ, ਜਿਹਦੇ ਸਟੋਰ ਸੀ ਇੱਕ ਤਰ੍ਹਾਂ ਦਾ, ਉਹ ਸਾਰਾ ਸਟੋਰ ਇਹਨਾਂ ਦਾ ਹੋ ਗਿਆ। ਤੁਸੀਂ ਇਹ ਸਮਝੋ ਵੀ ਮਤਲਬ ਪੂਰਾ ਜਿਹੜਾ ਮਹੱਲਾ ਨਾ ਜੀ ਪੂਰਾ ਕਾਲਾ ਹੋ ਗਿਆ ਸੀ। ਇੰਨਾ ਜ਼ਬਰਦਸਤ ਧੂੰਆਂ ਪਹਿਲੀ ਵਾਰ ਅਸੀਂ ਦੇਖਿਆ ਵੀ ਇੰਨੀ ਜ਼ਬਰਦਸਤ ਅੱਗ ਦੀਆਂ ਲਪਟਾਂ ਔਰ ਇਹ ਸਾਰੇ ਉੱਥੇ ਖੜੇ ਦੂਜੇ ਪਾਸੇ, ਅਸੀਂ ਉੱਪਰੋਂ ਦੇਖਿਆ, ਆਰਾਮ ਨਾਲ ਖੜੇ ਦੇਖ ਰਹੇ ਨੇ ਵੀ ਕੀ ਹੋ ਰਿਹਾ। ਔਰ ਸਾਨੂੰ ਸਾਰੇ ਮਹੱਲੇ ਨੂੰ, ਸਾਰਿਆਂ ਨੂੰ, ਅਸੀਂ ਨਾਲ ਗੁਆਂਢੀਆਂ ਭਾਜੜਾਂ ਪੈ ਗਈਆਂ ਔਰ ਸਾਰਾ ਪਰਿਵਾਰ ਡਰਿਆ ਬੈਠਾ ਸੀ ਵੀ ਕਦੇ ਵੀ ਸਾਰੇ ਆਂਢ ਗੁਆਂਢ 'ਚ ਦੇਖੋ ਬਿਜਲੀ ਵਾਲੇ ਘਰ ਨੇ ਜੀ, ਸਾਰਿਆਂ ਦੇ ਸਿਲੰਡਰ ਨੇ, ਹੋਰ ਨੇ, ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀ। ਇਹ ਸਾਰੀ ਇਹਨਾਂ ਦੀ ਗਲਤੀ ਹੈ ਜਿਹੜਾ ਪਿੱਛੇ ਫਿਸ਼ ਫਾਰਮਿੰਗ ਵਾਲੇ ਨੇ ਤੇ ਫੋਰੈਸਟ ਵਿਭਾਗ ਵਾਲੇ ਨੇ, ਕਿਉਂਕਿ ਇਹਨਾਂ ਨੇ ਜਾਣਬੁੱਝ ਕੇ ਅੱਗ ਲਾਈ ਹੈ, ਜੋ ਪਤਾ ਵੀ ਹਵਾ ਤੇਜ਼ ਚੱਲ ਰਹੀ ਹੈ। ਅੱਛਾ, ਅੱਗ ਲੱਗ ਗਈ, ਜਦੋਂ ਉਹਨਾਂ ਪਤਾ ਲੱਗਿਆ ਅੱਗ ਲੱਗ ਰਹੀ ਹੈ, ਉੱਥੇ ਖੜੇ ਦੇਖ ਰਹੇ ਨੇ। ਕਮਾਲ ਆ, ਮੈਂ ਤਾਂ ਇਹੋ ਜਿਹੇ ਲੋਕਾਂ ਨੂੰ ਦੇਖਦਾ। ਤਾਂ ਮੇਰੀ ਤਾਂ ਇਹ ਹੈ ਵੀ ਅਸੀਂ ਪ੍ਰਸ਼ਾਸਨ ਕੋਲ ਵੀ ਜਾਵਾਂਗੇ, ਡੀਸੀ ਸਾਹਿਬ ਨੂੰ ਵੀ ਮਿਲਾਂਗੇ ਵੀ ਇਹਨਾਂ ਦੇ ਖਿਲਾਫ ਇਹਨਾਂ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਹੈ ਵੀ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਸਾਰੇ ਪਰਿਵਾਰ ਨੂੰ, ਫੋਰੈਸਟ ਵਿਭਾਗ ਜਿਹੜੇ ਦੇ ਅਧਿਕਾਰੀ ਨੇ।
ਫਾਇਰ ਬ੍ਰਿਗੇਡ ਦੀ ਗੱਲ ਕਰੀਏ, ਫਾਇਰ ਬ੍ਰਿਗੇਡ ਮੌਕੇ ਤੇ?
ਫਾਇਰ ਬ੍ਰਿਗੇਡ ਬਿਲਕੁਲ ਓਕੇ ਐਕੂਰੇਟ ਰਹੀ ਜੀ। ਵਿਦਇਨ 5 ਔਰ 10 ਮਿੰਟਸ ਉਹ ਫਾਇਰ ਬ੍ਰਿਗੇਡ ਇੱਥੇ ਜਦੋਂ ਅਸੀਂ ਫੋਨ ਕੀਤਾ ਆ ਗਈ ਤੇ ਉਹਨਾਂ ਨੇ ਆ ਕੇ ਸੰਭਾਲਿਆ। ਘੱਟੋ ਘੱਟ ਫਾਇਰ ਬ੍ਰਿਗੇਡ ਦੇ 10 ਬੰਦੇ ਮੁਲਾਜ਼ਮ ਤੇ ਸਾਡੇ ਸਾਰਾ ਮਹੱਲਾ ਇਹ ਇਕਜੁੱਟ ਹੋ ਕੇ ਲੱਗਿਆ ਰਿਹਾ। ਕੋਈ ਰੇਤਾ ਪਾ ਰਿਹਾ, ਕੋਈ ਪਾਣੀ ਪਾ ਰਿਹਾ, ਕੋਈ ਕਿੱਥੇ ਕੀ ਕਰ ਰਿਹਾ, ਤਾਂ ਜਾ ਕੇ ਅਸੀਂ 1 ਘੰਟੇ ਦੀ ਮੁਸ਼ੱਕਤ ਦੇ ਬਾਅਦ ਇੱਥੇ ਹੋ ਗਏ। ਹਜੇ ਵੀ ਦੇਖ ਲਓ ਤੁਸੀਂ, 1 ਘੰਟੇ ਬਾਅਦ ਧੂੰਆਂ ਨਿਕਲਿਆ, ਸਾਰਾ ਘਰ ਪੂਰਾ ਕਾਲਾ ਹੋਇਆ ਪਿਆ, ਆਂਢ ਗੁਆਂਢ ਤੱਕ ਕਾਲਾ ਹੋਇਆ ਪਿਆ।
ਮੇਰਾ ਨਾਮ ਪੰਕਜ ਰਾਣਾ।
ਪੰਕਜ ਜੀ, ਕੀ ਹੋਇਆ ਸੀ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ?
ਸਾਨੂੰ ਸੂਚਨਾ ਮਿਲੀ ਦਫ਼ਤਰ ਦੇ ਲੈਂਡਲਾਈਨ ਨੰਬਰ ਤੇ ਕਿ ਵੀ ਇੱਧਰ ਕੈਨਰਾ ਬੈਂਕ ਦੇ ਕੋਲ ਜਿਹੜਾ ਹੈ ਘਰ ਵਿੱਚ ਅੱਗ ਲੱਗੀ ਹੋਈ ਹੈ ਤੇ ਇਹ ਹੈ ਵੀ ਤੁਰੰਤ ਫਾਇਰ ਟੈਂਡਰ ਲੈ ਕੇ ਪਹੁੰਚੋ। ਮੈਂ ਤੇ ਮੇਰੀ ਟੀਮ ਇੱਧਰ ਆਈ ਤੇ ਹਮਨੇ ਦੇਖਿਆ ਕਿ ਘਰ ਦੀ ਬੈਕ ਸਾਈਡ ਜਿਹੜਾ ਹੈ ਉਹ ਭਾਂਡੇ ਭੁੰਡੇ ਜੇ ਕਰੋਕਰੀ ਦਾ ਸਮਾਨ ਪੜਿਆ ਹੁਆ ਥਾ, ਉਹਦੇ ਵਿੱਚ ਅੱਗ ਲੱਗੀ ਹੋਈ ਸੀ। ਉਹਨੂੰ ਬੁਝਾਇਆ, ਹੁਣ ਅੱਗ ਕੰਟਰੋਲ ਹੈ।
ਕਿੰਨੀ ਕੁ ਭਿਆਨਕ ਅੱਗ ਸੀਗੀ?
ਅੱਗ ਜਿਹੜੀ ਹੈ ਜਿਹੜੀ ਖੁੱਲੀ ਜਗ੍ਹਾ ਤੇ ਦੇ ਨਾਲ ਜਿਹੜੀ ਹੈ ਉਹ ਹਵਾ ਆਈ, ਜਿਸ ਕਰਕੇ ਜਿਹੜੀਆਂ ਲਪਟਾਂ ਜ਼ਿਆਦਾ ਉੱਠ ਰਹੀਆਂ ਤੇ ਲੇਕਿਨ ਹੁਣ ਜਿਹੜੀ ਹੈ ਸਥਿਤੀ ਕੰਟਰੋਲ ਹੈ ਤੇ ਅੱਗ ਜਿਹੜੀ ਹੈ ਮੁਕੰਮਲ ਬੁਝ ਚੁੱਕੀ ਹੈ।
ਕੀ ਕਾਰਨ ਸੀ ਅੱਗ ਲੱਗਣ ਦਾ, ਕੋਈ ਪਤਾ ਲੱਗਿਆ?
ਅੱਗ ਲੱਗਣ ਦਾ ਕਾਰਨ ਦਾ ਨਹੀਂ ਪਤਾ ਜੀ, ਇਹ ਤਾਂ ਘਰਦਿਆਂ ਨੂੰ ਪਤਾ ਹੋਊਗਾ ਕਿਵੇਂ ਲੱਗੀ।
ਕਿੰਨਾ ਕੁ ਸਮਾਂ ਲੱਗਿਆ ਅੱਗ ਬੁਝਾਉਣ ਦੇ ਵਿੱਚ?
ਅੱਧਾ ਪੌਣਾ ਘੰਟਾ ਹੋ ਗਿਆ ਜੀ ਅੱਜ।
ਓਕੇ, ਕਿੰਨੀ ਪਾਣੀ ਦੇ ਗੱਡੀਆਂ ਲੱਗੇ?
ਪਾਣੀ ਦੀ ਗੱਡੀਆਂ ਅਸੀਂ ਇੱਕ ਜਿਹੜੀ ਹੈ ਉਹ ਲਗਾਈ ਹੋਈ ਹੈ, ਇੱਕ ਸਪੇਅਰ ਰੱਖੀ ਹੋਈ ਹੈ, ਇੱਕ ਛੋਟੀ ਗੱਡੀ ਜਿਹੜੀ ਹੈ ਉਹ ਪਹਿਲਾਂ ਆਈ ਹੋਈ ਹੈ।
ਤਿੰਨ ਗੱਡੀਆਂ ਯਾਨੀ ਕਿ ਲੱਗ।
ਤਿੰਨ।